ਸੁਣਾਓ।
ਹਾਂਜੀ, ਧਨੌਲਾ ਸਾਹਿਬ।
ਸੁਣ ਲਓ, ਸੁਣ ਲਓ, ਸੁਣ ਲਓ।
ਸੁਣਾਓ ਧਨੌਲਾ ਸਾਹਿਬ, ਤੁਸੀਂ ਸੁਣਾਓ।
ਹੈ ਨਹੀਂ ਜੀ। ਮੈਂ ਤਾਂ ਜੀ
ਅੱਜ ਸਾਰੇ ਸੁਣਨ ਆਏ ਤੇ ਵੈਸੇ।
ਚਾਰਜ ਹੋ ਗਏ, ਚਾਰਜ ਹੋ ਗਏ ਨੇ ਨਾ। ਚਾਰਜ ਹੋ ਗਏ। ਆਪ ਬੋਲਣਗੇ ਸਾਰੇ। ਭਾਜੀ ਕਹਿੰਦੇ ਮੈਂ ਬੋਲਦਾ।
ਹਾਂਜੀ, ਵੈਸੇ ਤਾਂ ਇਹਨਾਂ ਦਾ ਮੂਰਤੀਆਂ ਬਣਾਉਣ ਦਾ, ਉਸ ਕੰਮ 'ਚ ਮਾਹਰ ਨੇ, ਪਰ ਇਹਨਾਂ ਦੀ ਇੱਛਾ
ਸਾਹਿਤਕ ਗਰੁੱਪ ਵੀ ਬੜੀ ਤਕੜੀ ਹੈ।
ਹਾਂਜੀ, ਪਰ ਮੈਂ ਇਹਨਾਂ ਨੂੰ ਇਹਦਾ ਬਹੁਤ ਨੇੜੇ ਤੋਂ ਜਾਣਦਾ ਤੇ ਇਹ ਮੂਰਤੀਕਾਰ ਬਹੁਤ ਕਮਾਲ ਦੇ ਮੂਰਤੀਕਾਰ ਦਾ।
ਹਾਂਜੀ, ਮੈਂ ਇੱਕ ਇੱਕ ਦੋ ਦੋ ਲਾਈਨਾਂ ਹੀ ਲਿਖਦਾ ਹੁੰਦਾ, ਕਦੇ ਕੋਈ ਖਿਆਲ ਦੇ ਵਿੱਚ ਆ ਜਾਂਦੀ ਹੈ ਤਾਂ ਚਾਰ ਪੰਜ ਲਾਈਨਾਂ ਨੇ। ਘੜੀਆਂ ਦੋ ਘੜੀਆਂ ਮੰਗੀਆਂ ਸੀ, ਘੜੀਆਂ ਦੋ ਘੜੀਆਂ ਮੰਗੀਆਂ ਸੀ, ਤੂੰ ਤੇ ਉਮਰਾਂ ਲੈ ਲਈਆਂ। ਘੜੀਆਂ ਦੋ ਘੜੀਆਂ ਮੰਗੀਆਂ ਸੀ, ਤੂੰ ਤੇ ਉਮਰਾਂ ਲੈ ਲਈਆਂ। ਅਗਲੀ ਲਾਈਨ ਹੈ, ਉੱਡ ਜਾਣ ਦੇ ਮੈਨੂੰ, ਨਾ ਫੜ ਮੈਨੂੰ। ਉੱਡ ਜਾਣ ਦੇ ਮੈਨੂੰ, ਨਾ ਫੜ ਮੈਨੂੰ, ਬਹੁਤ ਫੰਕ ਕੁਤਰ ਲਏ ਤੂੰ ਮੇਰੇ। ਇਹ ਉਹੀ ਸਵੇਰ ਏ ਜਦ ਤੂੰ ਕਹਿੰਦਾ ਸੈਂ ਮੈਂ ਆਵਾਂਗਾ। ਇਹ ਉਹੀ ਸਵੇਰ ਏ ਜਦ ਤੂੰ ਕਹਿੰਦਾ ਸੈਂ ਮੈਂ ਆਵਾਂਗਾ, ਪਰ ਤੂੰ ਨਾ ਬੋੜਿਆ। ਮੇਰੇ ਲਈ ਤਾਂ ਇਹ ਸਵੇਰ ਵੀ ਰਾਤ ਵਰਗੀ ਹੈ। ਅੱਜ ਫੇਰ ਦਿਨ ਚੜ੍ਹ ਗਿਆ, ਸਮੇਂ ਨੇ ਫੇਰ ਹੜਪਿਆ, ਪਰ ਪਤਾ ਨਹੀਂ ਫੇਰ ਕਦ ਰਾਤ ਆਵੇਗੀ। ਕੱਲ੍ਹ ਅੱਜ ਵਰਗਾ ਨਹੀਂ ਰਹਿਣਾ, ਅੱਜ ਕੱਲ੍ਹ ਵਰਗਾ ਨਹੀਂ ਰਹਿਣਾ, ਇਹ ਪਲ ਜੀ ਲੈ ਮਿੱਤਰਾ, ਫੇਰ ਮੈਂ ਨਹੀਂ ਕਹਿਣਾ। ਮਿਹਰਬਾਨੀ।
ਦੋ ਲਾਈਨਾਂ ਵੀ ਡੂੰਘੀਆਂ ਨੇ ਕਾਫੀ, ਤੇ ਇੱਕ ਦੋ punjabi ਤੁਸੀਂ।
ਹਾਂਜੀ।
ਹਾਂਜੀ।
ਮੈਂ ਕੀ ਕਰਾਂਗਾ।
ਕਰ ਲਓ ਬੜਾ ਮਿੱਠਾ।